ਬੇਰੀ ਨੂੰ ਜਿਹੜੀ ਖਾਦ ਦੇਣੀ ਹੈਗੀ, ਉਹ ਬਹੁਤ ਜ਼ਰੂਰੀ ਹੈਗੀ। ਆਮ ਤੌਰ ਤੇ ਜਿਹੜੇ ਆਪਣੇ ਬੇਰ ਹੈਗੇ, ਜਦੋਂ ਇਹ ਪੱਕਣ ਦੇ ਨੇੜੇ ਆਉਂਦੇ ਆ ਤਾਂ ਝੜਨੇ ਸ਼ੁਰੂ ਹੋ ਜਾਂਦੇ ਆ ਜਾਂ ਫਟਣੇ ਸ਼ੁਰੂ ਹੋ ਜਾਂਦੇ ਆ। ਉਹਦਾ ਮੁੱਖ ਕਾਰਨ ਇਹੀ ਹੁੰਦਾ ਕਿ ਜਿਹੜੀ ਆਪਣੇ ਪੌਦੇ ਨੂੰ ਆਪਾਂ ਪੂਰੀ ਖੁਰਾਕ ਨਹੀਂ ਦਿੱਤੀ ਹੁੰਦੀ ਜੀ। ਬੇਰੀ ਨੂੰ ਖੁਰਾਕ ਦੇਣ ਦਾ ਮੁੱਖ ਸਮਾਂ ਕਿਹੜਾ ਹੈਗਾ, ਕਿਵੇਂ ਆਪਾਂ ਖੁਰਾਕ ਦੇਣੀ ਹੈਗੀ, ਕੀ ਕੀ ਖੁਰਾਕ ਦੇ ਸਕਦੇ ਹੈਗੇ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਵੀਡੀਓ ਦੇ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਆਖਰ ਤੱਕ ਜਿਹੜਾ ਤੁਸੀਂ ਜ਼ਰੂਰ ਦੇਖਣਾ, ਉਹਦੇ ਨਾਲ ਜਿਹੜੀ ਪੂਰੀ ਜਾਣਕਾਰੀ ਤੁਹਾਨੂੰ ਮਿਲੂਗੀ, ਕਿਉਂਕਿ ਆਮ ਤੌਰ ਤੇ ਆਪਾਂ ਬੇਰੀ ਦੀ ਜਿਹੜੀ ਖਾਦ ਖੁਰਾਕ ਇਹਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ ਤੇ ਆਪਾਂ ਉਸੇ ਤਰ੍ਹਾਂ ਹੀ ਜਿਹੜਾ ਫਲ ਦੀ ਇੱਛਾ ਰੱਖਦੇ ਹਾਂ। ਪਰ ਆਪਾਂ ਨੂੰ ਜਿਹੜੀ ਦੇਸੀ ਖੁਰਾਕ ਹੋਵੇ, ਚਾਹੇ ਤੁਹਾਡੀ ਕੈਮੀਕਲ ਖੁਰਾਕ ਹੋਵੇ, ਆਪਾਂ ਪਰ ਕੈਮੀਕਲ ਖੁਰਾਕ ਵੱਲ ਜਿਹੜਾ ਨਹੀਂ ਜਾਂਦੇ। ਆਪਾਂ ਸਿਰਫ ਕੁਦਰਤੀ ਖੇਤੀ ਦੀ ਜਿਹੜਾ ਪ੍ਰਚਾਰ ਕਰਨ ਵਿੱਚ ਵਿਸ਼ਵਾਸ ਰੱਖਦੇ ਹਾਂ, ਪਰ ਸਾਰੇ ਨਹੀਂ ਕਰ ਸਕਦੇ। ਇਸ ਲਈ ਕੁਝ ਲੋਕ ਜਿਹੜੇ ਕੈਮੀਕਲ ਖੇਤੀ ਵੀ ਕਰਦੇ ਆ, ਉਹ ਵੀ ਖੁਰਾਕ ਜ਼ਰੂਰ ਦੇਣ ਆਪਣੇ ਫਲਾਂ ਵਾਲੇ ਪੌਦਿਆਂ ਨੂੰ। ਤੇ ਖੁਰਾਕ ਦੀ ਗੱਲ ਕਰ ਲਈਏ ਜੀ, ਜਿਹੜੀ ਮਈ ਜੂਨ ਦੇ ਵਿੱਚ ਆਪਾਂ ਰੂੜੀ ਦੀ ਖਾਦ ਜਾਂ ਗੰਡੋਇਆਂ ਦੀ ਖਾਦ ਇਹ ਬੇਰੀ ਦੇ ਬੂਟੇ ਨੂੰ ਆਪਾਂ ਦੇ ਸਕਦੇ ਹੈਗੇ। ਤੇ ਖਾਦ ਪਾਉਣ ਦਾ ਤਰੀਕਾ ਕੀ ਹੈਗਾ? ਘੱਟੋ ਘੱਟ ਬੂਟੇ ਦੀ ਛਤਰੀ ਦੇ ਨੇੜੇ ਆਪਾਂ 1 ਫੁੱਟ ਦੇ ਕਰੀਬ ਜਿਹੜਾ ਟੋਆ ਕੱਢ ਲੈਣਾ ਗਾ, 1 ਫੁੱਟ ਚੌੜਾ ਤੇ 6 ਇੰਚ ਡੂੰਘਾ। ਉਹਦੇ ਵਿੱਚ ਆਪਾਂ ਜਿਹੜੀ 1 ਸਾਲ ਦੇ ਬੂਟੇ ਲਈ 20 ਕੁ ਕਿੱਲੋ ਜਿਹੜੀ ਗਲੀ ਸੜੀ ਰੂੜੀ ਦੀ ਖਾਦ ਪਾਉਣੀ ਹੈਗੀ। ਤੇ ਉਹ ਗਲੀ ਸੜੀ ਰੂੜੀ ਖਾਦ ਜਿਹੜੀ ਘੱਟੋ ਘੱਟ ਸਾਲ ਪੁਰਾਣੀ ਹੋਣੀ ਜ਼ਰੂਰੀ ਹੈ। ਜੇ ਕੱਚੀ ਖਾਦ ਪਾਵਾਂਗੇ ਤਾਂ ਉਹਦੇ ਨਾਲ ਪੌਦੇ ਨੂੰ ਜਿਹੜਾ ਨੁਕਸਾਨ ਹੁੰਦਾ ਹੈਗਾ ਜੀ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰ ਲਈਏ ਕਿ ਰੂੜੀ ਦੀ ਖਾਦ ਆਪਣੇ ਕੋਲ ਨਹੀਂ ਉਪਲਬਧ ਹੈਗੀ, ਤਾਂ ਆਪਾਂ ਜਿਹੜਾ ਗੰਡੋਇਆਂ ਦੀ ਖਾਦ ਲਿਆ ਕੇ ਉਹਦੇ ਵਿੱਚ ਪਾ ਸਕਦੇ ਹਾਂਗੇ। ਜਿਸ ਤਰ੍ਹਾਂ ਕਿ 20 ਕਿਲੋ ਆਪਾਂ ਰੂੜੀ ਦੀ ਖਾਦ ਪਾਉਣੀ ਹੈ ਤਾਂ ਆਪਾਂ ਨੂੰ ਸਿਰਫ 4 ਤੋਂ 5 ਕਿਲੋ ਜਿਹੜੀ ਗੰਡੋਇਆਂ ਦੀ ਖਾਦ ਨਾਲ ਜਿਹੜਾ ਆਪਣਾ 1 ਸਾਲ ਦੇ ਪੌਦੇ ਲਈ ਆਪਾਂ 4 ਕੁ ਕਿਲੋ ਖਾਦ ਨਾਲ ਵਧੀਆ ਸਾਰ ਸਕਦੇ ਹਾਂ ਜੀ। ਤੇ ਇਸ ਤੋਂ ਇਲਾਵਾ ਜਿਹੜੀ ਇਸ ਬੂਟੇ ਨੂੰ, ਬੇਰੀ ਦੇ ਬੂਟੇ ਨੂੰ ਨਾਈਟ੍ਰੋਜਨ ਦੀ ਜ਼ਰੂਰਤ ਹੁੰਦੀ ਹੈਗੀ। ਨਾਈਟ੍ਰੋਜਨ ਜਿਹੜਾ ਆਮ ਤੌਰ ਤੇ ਆਪਾਂ ਯੂਰੀਆ ਖਾਦ ਦੇ ਵਿੱਚੋਂ ਲੈਂਦੇ ਹਾਂ। ਜੇਕਰ ਤੁਸੀਂ ਕੈਮੀਕਲ ਖਾਦਾਂ ਨਹੀਂ ਵਰਤਦੇ ਤਾਂ ਤੁਸੀਂ ਜਿਹੜਾ ਨਾਈਟ੍ਰੋਜਨ ਦਾ ਸਰੋਤ ਸਰ੍ਹੋਂ ਦੀ ਖਲ ਨੂੰ ਬਣਾ ਸਕਦੇ ਹੋ। ਸਰ੍ਹੋਂ ਦੀ ਖਲ ਦੇ ਵਿੱਚੋਂ ਲਗਭਗ ਤੁਸੀਂ ਇਹ ਮੰਨ ਲਓ ਵੀ ਜੇ ਆਪਾਂ 100 ਗ੍ਰਾਮ ਸਰ੍ਹੋਂ ਦੀ ਖਲ ਲੈਂਦੇ ਹਾਂ ਤਾਂ ਉਹਦੇ ਵਿੱਚੋਂ ਆਪਾਂ ਨੂੰ 4 ਗ੍ਰਾਮ ਜਿਹੜਾ ਨਾਈਟ੍ਰੋਜਨ ਮਿਲਦਾ ਹੈਗਾ, 1 ਗ੍ਰਾਮ ਉਹਦੇ 'ਚੋਂ ਆਪਾਂ ਨੂੰ ਫਾਸਫੋਰਸ ਮਿਲਦਾ ਤੇ 1 ਗ੍ਰਾਮ ਪੋਟਾਸ਼ੀਅਮ ਮਿਲਦਾ ਹੈਗਾ। 4 ਗ੍ਰਾਮ ਦੇ ਹਿਸਾਬ ਨਾਲ ਜਿਹੜਾ ਆਪਾਂ ਘੱਟੋ ਘੱਟ ਜਿਹੜਾ ਯੂਰੀਆ ਮੰਨ ਲਈਏ ਆਪਾਂ ਇਹਨੂੰ ਦੇਣਾ ਹੁੰਦਾ ਗਾ, 1 ਸਾਲ ਦੇ ਪੌਦੇ ਨੂੰ 200 ਗ੍ਰਾਮ ਦੇ ਕਰੀਬ ਦੇਣਾ ਹੁੰਦਾ ਗਾ। ਤੇ ਆਪਾਂ ਜੇ ਨਾਈਟ੍ਰੋਜਨ ਦੀ ਗੱਲ ਕਰ ਲਈਏ ਤਾਂ 92 ਗ੍ਰਾਮ ਨਾਈਟ੍ਰੋਜਨ ਬਣਦਾ ਗਾ ਜੀ, ਜਿਹੜਾ ਆਪਾਂ ਇਸ ਬੂਟੇ ਨੂੰ ਪਹਿਲੇ ਸਾਲ ਦੇ ਨੂੰ ਦੇਣਾ ਹੁੰਦਾ ਗਾ। ਉਸੇ ਤਰ੍ਹਾਂ ਇਹ ਸਾਲ ਦਰ ਸਾਲ ਦੁੱਗਣਾ ਹੁੰਦਾ ਜਾਂਦਾ। ਜਿਸ ਤਰ੍ਹਾਂ ਰੂੜੀ ਦੀ ਖਾਦ ਦੀ ਗੱਲ ਕਰ ਲਈਏ ਤਾਂ ਜਿਹੜਾ ਮੰਨ ਲਈਏ ਵੀ ਜੇ ਪਹਿਲੇ ਸਾਲ ਆਪਾਂ 20 ਕਿਲੋ ਖਾਦ ਦੇਣੀ ਆ, ਦੂਸਰੇ ਸਾਲ ਆਪਾਂ 40 ਕਿਲੋ, ਉਸ ਤੋਂ ਬਾਅਦ ਤੀਸਰੇ ਸਾਲ 60 ਕਿਲੋ, ਚੌਥੇ ਸਾਲ 80, ਪੰਜਵੇਂ ਸਾਲ ਜਿਹੜੀ ਕੁਆਂਟਲ ਤੋਂ ਬਾਅਦ, 5 ਸਾਲਾਂ ਤੋਂ ਬਾਅਦ ਤੁਸੀਂ ਕੁਆਂਟਲ ਖਾਦ ਜਿਹੜੀ ਪੱਕੀ ਕਰ ਦੇਣੀ ਹੈਗੀ। ਉਸੇ ਤਰ੍ਹਾਂ ਜੇ ਆਪਾਂ ਸਰ੍ਹੋਂ ਦੀ ਖਲ ਦੇਣੀ ਹੈ ਯੂਰੀਆ ਦੀ ਥਾਂ ਤੇ, ਤਾਂ ਪਹਿਲੇ ਸਾਲ ਜਿਹੜੀ ਆਪਾਂ 2.5 ਕਿਲੋ ਦੇਣੀ ਹੈ ਜੀ। ਜਿਹੜੀ ਪਹਿਲੀ ਕਿਸ਼ਤ ਹੈਗੀ ਇਹਦੀ, ਇਹ ਤੁਸੀਂ ਮੰਨ ਲਓ ਅੱਧੀ ਯੂਰੀਆ ਕਹਿ ਰਿਹਾ ਮੈਂ ਜਿਹੜਾ ਕੈਮੀਕਲ ਲਈ, ਤੇ ਜੇ ਤੁਸੀਂ ਆਰਗੈਨਿਕ ਕਰ ਰਹੇ ਹੋ ਤਾਂ ਤੁਸੀਂ 2.5 ਕਿਲੋ ਖਲ ਪਾਉਣੀ ਆ, ਉਹਦੇ ਚੋਂ ਅੱਧੀ ਖਲ ਯਾਨੀ ਕਿ 1.25 ਕਿਲੋ ਖਲ ਤੁਸੀਂ ਜਿਹੜੀ ਜੂਨ ਜੁਲਾਈ ਜਾਂ ਮਈ ਜੂਨ ਦੇ ਵਿੱਚ ਜਿਹੜੀ ਰੂੜੀ ਦੇ ਖਾਦ ਦੇ ਨਾਲ ਹੀ ਇਹਨੂੰ ਦੇ ਦੇਣੀ ਆ ਬੂਟੇ ਨੂੰ। ਤੇ 2.5 ਦੇ ਵਿੱਚੋਂ 1.25 ਕਿਲੋ ਜਿਹੜੀ ਪਹਿਲਾਂ ਦੇ ਦੇਣੀ ਆ ਤੇ 1.25 ਕਿਲੋ ਜਿਹੜੀ ਅਗਸਤ ਦੇ ਵਿੱਚ ਜਾ ਕੇ ਤੁਸੀਂ ਬੂਟੇ ਨੂੰ ਦੁਬਾਰਾ ਜਿਹੜੀ ਖਲ ਨਾਈਟ੍ਰੋਜਨ ਦੀ ਪੂਰਤੀ ਕਰਨ ਲਈ ਦੇਣੀ ਆ। ਜੇਕਰ ਬੂਟਾ 2 ਸਾਲ ਦਾ ਤਾਂ 5 ਕਿਲੋ ਖਲ, 3 ਸਾਲ ਦਾ 7.5 ਕਿਲੋ ਖਲ ਤੇ 4 ਸਾਲ ਦੇ ਨੂੰ ਜਿਹੜਾ ਤੁਸੀਂ 10 ਕਿਲੋ ਖਲ ਤੇ 5 ਸਾਲ ਦੇ ਨੂੰ 12.5 ਕਿਲੋ ਖਲ ਜਿਹੜੀ ਸਰ੍ਹੋਂ ਦੀ ਪਾਉਣੀ ਹੈ ਜੀ। ਇਸ ਤੋਂ ਇਲਾਵਾ ਜੇਕਰ ਜਦੋਂ ਫਲ ਪੱਕਣਾ ਸ਼ੁਰੂ ਹੋ ਜਾਂਦਾ ਗਾ, ਉਸ ਤੋਂ ਬਾਅਦ ਜਿਹੜਾ ਇਹਨੂੰ ਜਿਬਰੈਲਿਕ ਐਸਿਡ ਜਾਂ NAA ਦਾ ਘੋਲ ਜਿਹੜਾ ਛਿੜਕਾਅ ਕਰਨਾ ਹੁੰਦਾ ਗਾ। ਆਪਾਂ ਪਾਥੀਆਂ ਦੇ ਪਾਣੀ ਨਾਲ ਇਹ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਆਂਗੇ। ਜਿਹੜਾ ਆਪਾਂ ਦੋ ਵਾਰੀ ਪਾਥੀਆਂ ਦਾ ਪਾਣੀ ਇਹਦੇ ਵਿੱਚ ਛਿੜਕਣਾ ਗਾ, ਇੱਕ 15 ਅਕਤੂਬਰ ਤੋਂ ਬਾਅਦ ਤੇ ਇੱਕ 15 ਨਵੰਬਰ ਤੋਂ ਬਾਅਦ। ਪਾਥੀਆਂ ਦਾ ਘੋਲ ਤਿਆਰ ਕਰਨ ਲਈ ਆਪਾਂ ਕਾਫੀ ਵਾਰ ਦੱਸ ਵੀ ਚੁੱਕੇ ਹਾਂ। ਜੇਕਰ ਤੁਹਾਨੂੰ ਫਿਰ ਵੀ ਉਹਦੇ ਬਾਰੇ ਨਹੀਂ ਜਾਣਕਾਰੀ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਜਿਹੜਾ ਪੁੱਛ ਸਕਦੇ ਹੋਗੇ। ਇਸ ਤੋਂ ਇਲਾਵਾ ਜਿਹੜੀ ਫਲਾਂ ਦੀ ਗੁਣਵੱਤਾ ਵਧਾਉਣ ਲਈ ਆਪਾਂ ਸਰ੍ਹੋਂ ਦੀ ਖਲ ਨੂੰ ਭਿਉਂ ਕੇ ਤੇ ਨਾਲ ਕਲੀ ਤੇ ਆਪਾਂ ਇੱਕ ਆਪਣਾ ਕਲੀ ਹੋ ਗਈ, ਸਰ੍ਹੋਂ ਦੀ ਖਲ ਹੋ ਗਈ ਤੇ ਪਾਥੀਆਂ ਦਾ ਪਾਣੀ ਹੋ ਗਿਆ ਤੇ ਖੱਟੀ ਲੱਸੀ, ਇਹ ਚਾਰ ਚੀਜ਼ਾਂ ਦਾ ਜਿਹੜਾ ਘੋਲ ਬਣਾ ਕੇ ਆਪਾਂ ਅੱਧ ਨਵੰਬਰ ਦੇ ਵਿੱਚ ਇਹਦੇ ਉੱਪਰ ਛਿੜਕਾਅ ਕਰਨਾ। ਉਹਦੇ ਨਾਲ ਫਲਾਂ ਦਾ ਸਾਈਜ਼ ਤੇ ਜਿਹੜਾ ਸਵਾਦ ਹੈਗਾ ਉਹ ਵਧੀਆ ਬਣਦਾ ਜੀ। ਇਸ ਤੋਂ ਇਲਾਵਾ ਬੋਰਡੋ ਦਾ ਘੋਲ ਜਿਹੜਾ ਫਲਾਂ ਦੇ ਉੱਪਰ ਆਪਾਂ ਕਰਨਾ ਹੁੰਦਾ ਗਾ। ਬੋਰਡੋ ਘੋਲ ਕੀ ਹੁੰਦਾ ਗਾ? ਕਲੀ ਅਤੇ ਨੀਲੇ ਥੋਥੇ ਦਾ ਘੋਲ ਹੈਗਾ। ਇਹ ਥੋੜ੍ਹਾ ਜਿਹਾ ਇਹ ਕਹਿ ਲਈਏ ਵੀ ਜ਼ਿਆਦਾ ਮਾਤਰਾ ਦੇ ਵਿੱਚ ਇਹਨੂੰ ਆਪਾਂ ਵਰਤਾਂਗੇ ਤਾਂ ਇਹ ਆਪਣੇ ਲਈ ਜ਼ਹਿਰੀਲਾ ਹੀ ਸਾਬਤ ਹੋ ਜਾਂਦਾ, ਕੈਮੀਕਲ ਨਾਲੋਂ ਕੋਈ ਜ਼ਿਆਦਾ ਫਰਕ ਨਹੀਂ ਰਹਿੰਦਾ। ਇਸ ਲਈ ਇਹਨੂੰ ਥੋੜ੍ਹੀ ਮਾਤਰਾ ਦੇ ਵਿੱਚ ਆਪਾਂ ਹਮੇਸ਼ਾ ਵਰਤਣਾ ਗਾ। ਵੈਸੇ ਤਾਂ 1% ਵਾਲਾ ਜਿਹੜਾ ਰਿਕਮੈਂਡ ਕੀਤਾ ਜਾਂਦਾ, ਪਰ ਜਿਹੜਾ ਆਪਾਂ ਗਾ ਉਹ ਅੱਧੇ ਪਰਸੈਂਟ ਵਾਲਾ ਘੋਲ ਦੀ ਜਿਹੜੀ ਸਿਫਾਰਸ਼ ਕਰਦੇ ਆਂਗੇ। ਛਿੜਕਾਅ ਲਈ ਅੱਧੇ ਪਰਸੈਂਟ ਵਾਲਾ ਘੋਲ ਬਣਾਉਣਾ ਕਿਵੇਂ ਆ? 200 ਲੀਟਰ ਪਾਣੀ ਲੈਣਾ ਜੀ, 1 ਕਿਲੋ ਤੁਸੀਂ ਨੀਲਾ ਥੋਥਾ ਲੈਣਾ ਤੇ 1 ਕਿਲੋ ਜਿਹੜਾ ਚੂਨਾ ਲੈਣਾ ਗਾ। ਇਹ ਸਾਰੀਆਂ ਚੀਜ਼ਾਂ ਦਾ ਉਹਦੇ ਵਿੱਚ ਘੋਲ ਲੈਣਾ ਤੁਸੀਂ ਇਹਨੂੰ ਅੱਡੋ ਅੱਡ 100-100 ਲੀਟਰ ਪਾਣੀ 'ਚ ਪਹਿਲਾਂ ਤੁਸੀਂ ਘੋਲ ਲੈਣਾ, ਇੱਕ ਪਾਸੇ ਕਲੀ ਘੋਲ ਲੈਣੀ, ਇੱਕ ਪਾਸੇ ਜਿਹੜਾ ਨੀਲਾ ਥੋਥਾ ਘੋਲ ਲੈਣਾ ਕਿਲੋ ਕਿਲੋ। ਫਿਰ ਜਿਹੜਾ 100 ਲੀਟਰ ਪਾਣੀ 200 ਲੀਟਰ ਪਾਣੀ ਬਣ ਜਾਣਾ ਜੀ 100-100 ਲੀਟਰ ਨੂੰ, ਉਹਨਾਂ 200 ਲੀਟਰ ਪਾਣੀ ਨੂੰ ਇਕੱਠਾ ਕਰਕੇ ਤੇ ਤੁਸੀਂ ਉਹਦਾ ਜਿਹੜਾ ਘੋਲ ਦਾ ਛਿੜਕਾਅ ਇਹਦੇ ਉੱਪਰ ਕਰ ਸਕਦੇ ਹੋਗੇ। ਵੈਸੇ ਤਾਂ ਜਿਹੜਾ 200 ਲੀਟਰ ਦੇ ਵਿੱਚੋਂ ਸਿੱਧੀ ਢੋਲੀ ਭਰ ਕੇ ਛਿੜਕਾਅ ਕਰਨ ਦੀ ਜਿਹੜੀ ਸਿਫਾਰਸ਼ ਕੀਤੀ ਜਾਂਦੀ ਹੈ, ਪਰ ਆਪਾਂ ਤੁਹਾਨੂੰ ਜਿਹੜੀ ਸਲਾਹ ਦੇਵਾਂਗੇ ਕਿ 10 ਕੁ ਲੀਟਰ ਤੁਸੀਂ ਉਸ ਘੋਲ ਦੇ ਵਿੱਚੋਂ ਲੈ ਲਿਓ ਤੇ 4-5 ਲੀਟਰ ਜਿਹੜਾ ਤੁਸੀਂ ਸਾਦਾ ਪਾਣੀ ਪਾ ਕੇ ਫਿਰ ਛਿੜਕਾਅ ਕਰਿਓ। ਉਹਦੇ ਨਾਲ ਜਿਹੜੇ ਫਲਾਂ ਦੇ ਉੱਪਰ ਕਾਲੇ ਧੱਬੇ ਪੈਣੇ, ਫਲ ਗਲਦੇ ਹੈਗੇ, ਉਹ ਸਾਰੀਆਂ ਚੀਜ਼ਾਂ ਦਾ ਜਿਹੜਾ ਹੱਲ ਹੋ ਜਾਂਦਾ।